ਜਿਮਨੀ ਚੋਣਾਂ ਦੇ ਰੁਝਾਨ ਆਉਣੇ ਜਾਰੀ ਨੇ ਜੇਕਰ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਰੁਝਾਨਾਂ ਵੱਲ ਝਾਤ ਮਾਰੀਏ ਤਾਂ ਇਥੇ ਲਗਾਤਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਲਗਾਤਾਰ ਅੱਗੇ ਚੱਲ ਰਹੇ ਨੇ ਉਹਨਾਂ ਨੇ ਆਪਣੇ ਗ੍ਰਹਿ ਵਿਖੇ ਮਾਤਾ ਜੀ ਤੋਂ ਅਸ਼ੀਰਵਾਦ ਲੈ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਅਤੇ ਕਿਹਾ ਕਿ ਇਸ ਦਾ ਸਿਹਰਾ ਪਾਰਟੀ ਵਰਕਰਾਂ ਦੀ ਮਿਹਨਤ ਨੂੰ ਜਾਂਦਾ ਹੈ ਸ਼੍ਰੀ ਮੁਖਸਰ ਸਾਹਿਬ ਤੋਂ ਤਰਸੇਮ ਟੁੱਟੀ ਦੀ ਰਿਪੋਰਟ ਹਾਂਜੀ ਦੇਖੋ ਹਰ ਬੰਦੇ ਨੂੰ ਚਾਹ ਤਾਂ ਬਹੁਤ ਜ਼ਿਆਦਾ ਹੈ ਜੀ ਇਹਦੇ ਵਿੱਚ ਕੋਈ ਦੋ ਰਹਿ ਨਹੀਂ ਕਿਉਂਕਿ ਸਾਰੇ ਨਹੀਂ ਮਿਹਨਤ ਕੀਤੀ ਹੈ ਇਹ ਕੱਲਾ ਹਰਦੀਪ ਸਿੰਘ ਡਿੰਪੀ ਢਲੋਣੀ ਵੀ ਮੈਂ ਕੁਝ ਕਰਤਾ ਮੈਂ ਮੇਰੇ ਕੋਲੇ ਕੋਈ ਐਹੋ ਜਿਹਾ ਜਾਦੂ ਦੀ ਛੱਟੀ ਸੀ ਜਿਹੜਾ ਮੈਂ ਕੁਮਾਤੀ ਇਹਨਾਂ ਦੀ ਬਦੌਲਤ ਹੀ ਆ ਜੀ ਜਿਹੜੇ ਲੋਕ ਪਿਆਰ ਦੇ ਰਹੇ ਆ ਇੱਥੇ ਆਏ ਆ ਪਿਆਰ ਕਰਦੇ ਆ ਇਹਨਾਂ ਕਰਕੇ ਮੈਂ ਆ ਮੇਰੇ ਕਰਕੇ ਇਹ ਨਹੀਂ ਤੇ ਓਬਵੀਅਸਲੀ ਇਹ ਇਹਨਾਂ ਦੀ ਖੁਸ਼ੀ ਆ ਜੀ ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਕੱਲਾ ਸਾਂਝ ਪਾਉਣੀ ਆ ਸ਼ਾਮਲ ਹੋਣਾ ਪਰਮਾਤਮਾ ਸੋਨਾ ਟਾਈਮ ਲਿਆਵੇ ਹੋਰ 2-3 ਘੰਟੇ ਆ ਜੀ ਸਾਰਾ ਕੁਝ ਕਲੀਅਰ ਹੋ ਜਾਊਗਾ। ਸੋ ਮੈਂ ਜੋ ਵੀ ਹਾਂ ਜੀ ਇਨਾ ਕਰਕੇ ਜੀ। ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਮਾਤਾ ਜੀ ਕੋਲੇ ਬੈਠ ਕੇ ਵੀ ਤੁਸੀਂ ਪੋਸਟ ਸਾਂਝੀ ਕੀਤੀ ਆ। ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ? ਸਰ ਦੇਖੋ ਇਲੈਕਸ਼ਨ ਆ ਜੀ। ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ। ਜੋ ਵੀ ਆ ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ 'ਚ ਬੰਦ ਪਈ ਹੈ। ਦਿਲ ਤਾਂ ਧੜਕਦਾ ਹੀ ਆ। ਬਟ ਕੌਨਫੀਡੈਂਟ ਹਾਂ ਜੀ ਬਹੁਤ ਜ਼ਿਆਦਾ ਉਮੀਦ ਆ ਵੀ ਹੌਸਲਾ ਵਧਾਉਣ ਲਈ ਸਾਰੇ ਆ ਗਏ ਕਹਿੰਦੇ ਜੀ ਅੱਜ ਸਵੇਰ ਤੋਂ ਹੀ ਵੱਡਾ ਇੱਕ ਕੱਟ ਕੋਟੀ ਚ ਹੋ ਗਿਆ ਜੀ ਹਾਂ ਬਿਲਕੁਲ ਉਹ ਆਪ ਦੇਖ ਹੀ ਰਿਹਾ ਜੀ ਦੇਖ ਹੀ ਰਿਹਾ ਹੌਸਲਾ ਤਾਂ ਦੇਖੋ ਅ ਖੱਲਾ ਸ਼ਰੀ ਤਾਂ ਮਿਲ ਹੀ ਰਹੀ ਹੈ ਜੀ ਇਸ ਕੋਈ ਦੋਰਾ ਨਹੀਂ ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਦੀ ਹਜੇ ਦੋ ਦੋ ਰਾਉਂਡ ਹੀ ਹੋਏ ਆ ਕਿਉਂਕਿ ਇਹ ਕੁਝ ਨਹੀਂ ਪਤਾ ਜੀ ਹਜੇ ਹਜੇ ਕੁਝ ਨਹੀਂ ਪਤਾ ਹਜੇ ਪਹਿਲਾਂ 10 12000 ਲੀਡ ਆ ਲੈਣ ਦੋ ਜੀ ਅੱਗੇ ਟੱਪ ਲੈਣ ਦੀ ਚੰਗੀ ਤਰ੍ਹਾਂ ਜੀ ਫਿਰ ਆਪੇ ਬਣ ਜੂਆ ਜੀ ਮਾਹੌਲ ਇੱਥੇ ਕਿਹਨੇ ਪੁੱਛਣਾ ਜੀ ਆਪੋ ਤਾਂ ਆਪ ਦੁਨੀਆ ਹੋ ਜਾਣੀ ਹੈ ਹਾਂ ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹਾਂ ਤਾਂ ਕਿਸ ਤਰ੍ਹਾਂ ਦੀਆਂ ਹਜੇ ਵੀ ਕਿਤੇ ਤੜਕੂ ਚੱਲ ਰਿਹਾ ਜਿੰਨਾ ਚਿਰ 10000 ਲੀਡ ਕ੍ਰੋਸ ਨਹੀਂ ਨਾ ਕਰਦੀ ਉਹਨਾਂ ਚਿਰ ਤੜਕੂ ਰਹੂਗਾ ਉਮੀਦ ਹੈ ਵੀ 10000 ਪਾਰ ਕਰਨੇ ਸੋਚ ਹਾਂਜੀ ਹਾਂਜੀ ਬਹੁਤ ਵੱਡੀ ਉਮੀਦ ਹੈ ਜੀ ਬਹੁਤ ਬਹੁਤ ਧੰਨਵਾਦ ਜਿੰਪੀ ਢਿੱਲੋ ਲਗਾਤਾ ਜਿੰਦਾਬਾਦ ਭਾਈ ਜੀ